ਗੁਰੂ ਹਰਿਦਵੰਸ ਸਾਹਿਬ ਮਹਾਰਾਜ ਦੇ ਬੜੇ ਦਿਆਲੂ ਨੇ ਮੇਰੇ ਕਹਿੰਦਾ ਭਾਵ ਸਤਗੁਰੂ ਉਹ ਵੀ ਚੀਜ਼ਾਂ ਨਾਲ ਨਵਾਜਦੇ ਨੇ ਉਹ ਵੀ ਦਾਤਾਂ ਨਾਲ ਨਵਾਜ ਦਿੰਦੇ ਨੇ ਜਿਹੜੇ ਕਰਮਾਂ 'ਚ ਨਹੀਂ ਲਿਖੀਆਂ ਗੱਲ ਹੈ ਸ਼ਰਧਾ ਦੀ ਗੱਲ ਹੈ ਭਾਵਨਾ ਦੀ ਜੇ ਦੋ ਸਿੱਖ ਸਤਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਭਾਈ ਬਦਲੀ ਜੀ ਤੇ ਭਾਈ ਗੋਪਾਲਾ ਜੀ ਇਹ ਸਤਗੁਰੂ ਦੀ ਸ਼ਰਨ 'ਚ ਆ ਕੇ ਕੋਈ ਦਿਨ ਗੁਰੂ ਘਰ ਸੇਵਾ ਕਰਦੇ ਨੇ ਜਿਉਂ-ਜਿਉਂ ਸੇਵਾ ਕਰਦੇ ਨੇ ਬੜਾ ਆਨੰਦ ਆਉਂਦਾ ਹੈ रस ਆਉਂਦਾ ਹੈ ਗੁਰੂ ਘਰੋਂ ਕਥਾ ਕਹਾਣੀਆਂ ਸੁਣਦੇ ਨੇ ਗੁਰਮਤਿ ਵਿਚਾਰਾ ਸੁਣਦੇ ਨੇ ਤੇ ਇਹਨਾਂ ਗਿਆਨ ਹੋਣਾ ਸ਼ੁਰੂ ਹੋ ਗਿਆ ਕਿ ਇਹ ਮਨੁੱਖਾ ਦੇਹੀ ਨਾਮ ਜਪਣ ਵਾਸਤੇ ਮਿਲੀ ਹੈ ਭਲੇ ਕਾਰਜਾਂ ਵਾਸਤੇ ਮਿਲੀ ਹੈ ਤੇ ਇੱਕ ਦਿਨ ਇਹ ਦੋਵੇਂ ਹੀ ਸਤਗੁਰ ਦੇ ਸਾਹਮਣੇ ਆਉਂਦੇ ਨੇ ਹੱਥ ਜੋੜ ਕੇ ਬੇਨਤੀ ਕਰਦੇ ਨੇ ਗਰੀਬ ਨਿਵਾਜ਼ ਜੀ ਹੁਣ ਅਸੀਂ ਆਪਕੋ ਆਪਣੇ ਘਰਾਂ ਵਿੱਚ ਜਾਣਾ ਹੈ। हे ਗਰੀਬ ਨਿਵਾਜ਼ ਜੀ ਕਿਰਪਾ ਕਰੋ ਧੰਨ ਗੁਰੂ ਹਰਿਜੰਨ ਸਾਹਿਬ ਜੀ ਮਿਹਰ ਕਰੋ ਕੋਈ ਸੌਖਾ ਜਿਹਾ ਢੰਗ ਦੱਸੋ ਮਹਾਰਾਜ ਅਸੀਂ ਗ੍ਰਸਤੀ ਹਾਂ ਘਰਾਂ 'ਚ ਰਹਿਣ ਵਾਲੇ ਹਾਂ ਕਾਰੋਬਾਰ ਕਰਨ ਵਾਲੇ ਹਾਂ ਕੋਈ ਸੌਖਾ ਜਿਹਾ ਢੰਗ ਦੱਸੋ ਛੇਵੇਂ ਪਾਤਸ਼ਾਹ ਜੀ ਜਿਸ ਢੰਗ ਦੇ ਨਾਲ ਸਹਿਜੇ ਹੀ ਸਾਡੀ ਕਲਿਆਣ ਹੋ ਜਾਵੇ ਕੀ ਆਖਿਆ ਸਹਿਜੇ ਹੀ ਸਾਡੀ ਕਲਿਆਣ ਹੋ ਜਾਵੇ ਤੋਂ ਗੁਰੂ ਹਰਗੋਬਿੰਦ ਸਾਹਿਬ ਮਾੜੇ ਨੇ ਬੜਾ ਸੋਖਾ ਡੰਗ ਦੱਸਿਆ ਫੇ ਇਹਨਾਂ ਨੂੰ ਸਤਿਗੁਰ ਦੀ ਅੱਖ ਲੱਗੇ ਭਾਈ ਬਦਲੀ ਜੀ ਭਾਈ ਗੋਬਾਲਾ ਜੀ ਜੇ ਚਾਹੁੰਦੇ ਉਹਨੇ ਸਹਜੇ ਕਲਿਆਣ ਹੋ ਜਾਵੇ ਨਾਮ ਵੀ ਜਪਣਾ ਹੈ ਸੇਵਾ ਵੀ ਕਰਨੀ ਹੈ ਸਭ ਕੁਝ ਕਰਦਿਆਂ ਮਨ ਹਮੇਸ਼ਾ ਨੀਵਾ ਰੱਖਣਾ ਹੈ ਆਹਾ ਰਜਾਨਾ ਹਰ ਗੁਰਸਿੱਖ ਅਰਦਾਸ ਕਰਦਾ ਹੈ ਮਨ ਨੀਵਾ ਮਤ ਉੱਚੀ ਗੁਰਸਿੱਖ ਦੀ ਹਰ ਸਿੱਖ ਦੀ ਗੁਰਮੁਖੋ ਮਤ ਉੱਚੀ ਹੋਣੀ ਚਾਹੀਦੀ ਹੈ ਤੇ ਮਨ ਨੀਵਾ ਹੋਣਾ ਚਾਹੀਦਾ ਹੈ ਸਤਿਗੁਰੂ ਜੀ ਕਹਿੰਦੇ ਹਮੇਸ਼ਾ ਮਨ ਨੀਵਾ ਰੱਖਣਾ ਹੈ ਭਾਵ ਨਿਮਰਤਾ ਰੱਖਣੀ ਹੈ ਇਹ ਨਿਮਰਤਾ ਬੜੀ ਜ਼ਰੂਰੀ ਜੇ ਗੁਰਮੁਖੋ ਬਾਬਾ ਫਰੀਦ ਜੀ ਦੇ ਕੋਲ ਕੋਈ ਜੀਵ ਇਸਤਰੀ ਆ ਗਈ ਸੀ ਨਾ ਆਕੇ ਅੱਖ ਲੱਗੀ ਬਾਬਾ ਜੀ ਭਗਤ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਉਹ ਕਿਹੜੇ ਅੱਖਰ ਨੇ ਉਹ ਕਿਹੜੇ ਗੁਣ ਨੇ ਉਹ ਕਿਹੜਾ ਮੰਤਰ ਹੈ ਮੈਂ ਧਾਰਨ ਕਰਾਂ ਤੋ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਾਸ ਵਿੱਚ ਆ ਜਾਵੇ ਕਮਣ ਸੋ ਅੱਖਰ ਕਮਣ ਗੁਣ ਕਮਣ ਸੋ ਮਨਿਆ ਮੰਤ ਕਮਣ ਸੋ ਬੇਸੋ ਹੋਂ ਕਰੀ ਜਿਤਨਾ ਸਾਰੇ ਕੰਤ ਕਿਹਦਾ ਵੇਸ ਮੈਂ ਪਹਿਣਾ ਤੇ ਉਹ ਕੰਕ ਪਰਮੇਸ਼ਰ ਵਾਹਿਗੁਰੂ ਮੇਰੇ ਵਾਸਤੇ ਆ ਜਾਵੇ ਤੇ ਅੱਗੋਂ ਜਿਹੜਾ ਬਾਬਾ ਫਰੀਦ ਨੇ ਜਵਾਬ ਦਿੱਤਾ ਨਾ ਕਿਤੇ ਭੈਣ ਫਿਰ ਬੈਠ ਇਹ ਬਾਬਾ ਫਰੀਦ ਨੇ ਆਪਣੀ ਗੁਰਬਾਣੀ ਦੇ ਸ਼ਲੋਕਾਂ ਦੇ ਗਲਮੁਖੋ ਇਹ ਫਿਰ ਸਮਾਂ ਦਰਦ ਕੀਤਾ ਜੇ ਕੀ ਕਹਿੰਦੇ ਬਾਬਾ ਫਰੀਦ ਜੀ ਕਹਿੰਦੇ ਭੈਣ ਕੀ ਕਹਿੰਨੀ ਆ ਭਗਤ ਜੀ ਉਹ ਕਿਹਰੇ ਅੱਖਰ ਨੇ ਕਮਣਸੋ ਅੱਖਰ ਉਹ ਕਿਹੜੇ ਗੁਣ ਨੇ ਕਮਣਸੋ ਗੁਣ ਉਹ ਕਿਹੜਾ ਮੰਤਰ ਹੈ ਕਮਣਸੋ ਮਨੀਆਂ ਮੰਤ ਉਹ ਕਿਹੜਾ ਵੇਸ ਮੈਂ ਧਾਰਨ ਕਰਾਂ ਕਮਣਸੋ ਵੇਸੋ ਹੋਮ ਕਰੀ ਜਿਤ ਵਸ ਆਵੇ ਕੰਤ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ ਤਾਂ ਅਗੋਂ ਬਾਬਾ ਫਰੀਦ ਜੀ ਕਹਿੰਦੇ ਨਿਮਨਸੋ ਅੱਖਰ ਨਿਮਰਤਾ ਧਾਰਨ ਕਰ ਲੈ ਨਿਮਨਸੋ ਅੱਖਰ ਖਮਣ ਗੁਣ ਸਹ ਹਰਨ ਵਾਲਾ ਗੁਣ ਬਣਾ ਲੈ ਨਿਮਨ ਸੋ ਅਖਣ ਖਮਣ ਗੁਣ ਜੇ ਬਾ ਮਣੀਆਂ ਮੰਤ ਮਿੱਠੇ ਮਿੱਠੇ ਬੋਲ ਇਹ ਸ਼੍ਰੋਮਣੀ ਮੰਤਰ ਹੈ ਜੇ ਬਾ ਮਣੀਆਂ ਮੰਤ ਇਹ ਤਰੇ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ ਇਹ ਤਿੰਨ ਵੇਸ ਧਾਰਨ ਕਰ ਲੈ ਬੀਬਾ ਉਹ ਪਤੀ ਪਰਮੇਸ਼ਰ ਤੇਰੇ ਬਸ ਵਿੱਚ ਆ ਜਾਏਗਾ ਵੇਖੋ ਸਹਿਦੇ ਬਾਬਾ ਫਰੀਦ ਜੀ ਨੇ ਜਵਾਬ ਦਿੱਤਾ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਖਣਗੇ ਉਹ ਭਾਈ ਸਿੱਖੋ ਬਾਣੀ ਵੀ ਪੜੋ ਸਿਮਰਨ ਵੀ ਕਰੋ ਸੇਵਾ ਵੀ ਕਰੋ ਪਰ ਨਿਮਰਤਾ ਵੀ ਧਾਰਨ ਕਰਨੀ ਹੈ ਮਨ ਨੂੰ ਹਮੇਸ਼ਾ ਨਿਮਾ ਰੱਖਣਾ ਹੈ ਸਤਿਗੁਰੂ ਜੀ ਕਹਿੰਦੇ ਪਾਣੀ ਹਮੇਸ਼ਾ ਨਿਮਾਨ ਨੂੰ ਜਾਂਦਾ ਹੈ ਪਾਵਨ ਚੰਦਨ ਦਾ ਰੁੱਖ ਨਾ ਬਿਲਕੁਲ ਨਿੱਕਾ ਹੁੰਦਾ ਹੈ ਪਰ ਵੱਡੇ ਵੱਡੇ ਰੁੱਖਾਂ ਨੂੰ ਉਹ ਸੁਗੰਧਿਤ ਕਰ ਦਿੰਦਾ ਹੈ ਪਾਵਨ ਚੰਦਨ ਹੈ ਛੋਟਾ ਜਿਹਾ ਰੁੱਖ ਹੈ ਪੜ ਵੱਡੇ ਵੱਡੇ ਰੁੱਖਾਂ ਨੂੰ ਵੀ ਉਸ ਗੰਧਿਤ ਕਰ ਦਿੰਦਾ ਹੈ ਬਨਸਪਤੀ ਨੂੰ ਸੁਗੰਧਿਤ ਕਰਦਾ ਹੈ ਇਸੇ ਤਰ੍ਹਾਂ ਮਨ ਨੂੰ ਹਮੇਸ਼ਾ ਨੀਮਾ ਰੱਖਣਾ ਹੈ ਜਿਹੜੀ ਅਗਲੀ ਗੱਲ ਸਤਿਗੁਰ ਨੇ ਆਖੀ ਉਹ ਕਮਾਲ ਦੀ ਗੱਲ ਦੇ ਗੁਰਮਖੋ ਉਪਦੇਸ਼ ਸਤਗੁਰ ਇਹ ਦੋ ਸਿੱਖਾਂ ਨੂੰ ਦੇ ਰਹੇ ਨੇ ਪਰ ਸੁਮੁੱਚੇ ਸੰਸਾਰ ਦਾ ਭਲਾ ਕਰਦੇ ਪਏ ਨੇ ਗੁਰੂ ਹਰਿਗੰਸਾ ਮਹਾਰਾਜ ਅੱਖਣ ਲੱਗੇ ਭਾਈ ਸਿੱਖੋ ਕਦੀ ਵੀ ਬੰਦਗੀ ਵਾਲਾ ਕੋਈ ਹੋਵੇ ਗੁਰਮੁਖ ਪਿਆਰਾ ਹੋਵੇ ਨਾਮ ਜਪਣ ਵਾਲਾ ਹੋਵੇ ਨਾ ਉਹਦੇ ਕੋਲੋਂ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਕਦੀ ਤੁਸੀਂ ਪਾਬ ਉਹਦੇ ਨਾਲ ਜਿੱਦਬਾਦੀ ਵੀ ਨਹੀਂ ਕਰਨੀ ਇਹ ਨਹੀਂ ਆਖਣਾ ਮੈਂ ਫਲਾਣੇ ਗੁਰਸਿੱਖ ਨੂੰ ਮੈਂ ਹਰਾ ਦਵਾ ਬਹਿਸਬਾਦੀ ਵਿੱਚ ਜਾਂ ਹੋਰ ਕਿਸੇ ਕੰਮ ਤੇ ਹਰਾ ਦਵਾ ਉਹਨੂੰ ਕਦੇ ਬੰਦਗੀ ਵਾਲੇ ਨੂੰ ਕਿਸੇ ਮਹਾਤਮਾ ਨੂੰ ਨਾਮ ਜੱਪਣ ਵਾਲੇ ਗੁਰਸਿੱਖ ਦੇ ਨਾਲ ਬਹਿਸ-ਵਾਜੀ ਵੀ ਨਹੀਂ ਕਰਨੀ ਤੇ ਉਹਨੂੰ ਹੜਾਉਣ ਦੀ ਕੋਸ਼ਿਸ਼ ਵੀ ਨਹੀਂ ਕਰਨੀ। ਕਹਿੰਦੇ ਜੇ ਗੁਰਸਿੱਖ ਕੋਲ ਹਾਰ ਜਾਵਾਂਗੇ ਤੇ ਅਸੀਂ ਜਿੱਤ ਜਾਵਾਂਗੇ। ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਅਸੀਂ ਸੰਸਾਰ ਵਿੱਚ ਬਾਜੀ ਹਾਰ ਕੇ ਜਾਵਾਂਗੇ। ਗੁਰਮਖਾਂ ਦੇ ਨਾਲ ਬਹਿਸ-ਵਾਜੀ ਵੀ ਨਹੀਂ ਕਰਨੀ। ਉਹਨਾਂ ਕੋਲ ਜਿੱਤਣ ਦੀ ਵੀ ਕੋਸ਼ਿਸ਼ ਨਹੀਂ ਕਰਨੀ। ਜੇ ਉਹਨਾਂ ਕੋ ਹਾਰਾਂਗੇ ਤੇ ਅਸੀਂ ਸੰਸਾਰ ਦੀ ਬਾਜੀ ਜਿੱਤ ਕੇ ਜਾਵਾਂਗੇ ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਸੰਸਾਰ ਚੋ ਬਾਜੀ ਹਾਰ ਕੇ ਜਾਵਾਂਗੇ ਹਾਲ ਚਲੇ ਗੁਰਮਖ ਜਗ ਜੀਤਾ ਭਾਗਾਂ ਵਾਲਿਓ ਇਸ ਸਾਧਗੁਰ ਕੋ ਉਪਦੇਸ਼ ਲੈ ਕੇ ਆਪੋ ਆਪਣੇ ਇਲਾਕੇ ਚ ਜਾਂਦੇ ਨੇ ਫਿਰ ਜਾ ਕੇ ਨਾਮ ਵੀ ਜਪਦੇ ਨੇ ਨਿਮਰਤਾ ਧਾਰਨ ਕਰਦੇ ਨੇ ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਨੇ ਧਰਮਸ਼ਾਲਾ ਜਾ ਕੇ ਲੋਕਾਂ ਨੂੰ ਸਿੱਧੇ ਰਸਤੇ 'ਤੇ ਪਾਉਂਦੇ ਨੇ ਬੜਾ ਪਿਆਰਾ ਜਿਹਾ ਇਹਨਾਂ ਦਾ ਜੀਵਨ ਬਣ ਗਿਆ ਬਹੁਤ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ ਲੋਕ ਬੜਾ ਇਹਨਾਂ ਦਾ ਸਤਿਕਾਰ ਕਰਦੇ ਨੇ ਇਹ 6 ਮਹੀਨਿਆਂ ਬਾਅਦ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਅੱਜ ਸਤਿਗੁਰ ਨੇ ਆਪ ਸੰਗਾਂ ਸੁੱਧ ਉੱਠ ਕੇ ਦੋਵਾਂ ਸਿੱਖਾਂ ਨੂੰ ਗੱਲ ਦੇ ਨਾਲ ਲਾਇਆ ਕਿ ਅੱਖਿਆ ਭਾਈ ਸਿੱਖੋ ਤੁਸੀਂ ਗੁਰਨਾਨਕ ਜੀ ਦੇ ਘਰ ਦਾ ਬਟਨ ਸੰਭਾਲਿਆ ਹੈ ਪਾਵ ਨਿਮਰਤਾ ਧਾਰਨ ਕੀਤੀ ਹੈ ਜਾਓ ਗੁਰਨਾਨਕ ਜੀ ਦੀ ਕਿਰਪਾ ਹੈ ਆਇਤੋਂ ਆਪ ਵੀ ਨਾਮ ਜਪੋ ਹੋ ਟੁੱਟਿਆ ਨੂੰ ਪਰਮੇਸ਼ਰ ਦੇ ਨਾਲ ਜੁੜੋ ਪਾਵ ਨਾਮ ਦੇ ਨਾਲ ਜੁੜੋ ਇਹ ਅਵਸਥਾ ਦੇ ਮਾਲਕ ਨਾ ਤਾਂ ਆਪ ਜਪੋ ਅਵਰੇ ਨਾਮ ਜਪਾਵੋ ਕਿਉਂ ਇਹਨਾਂ ਨਿਮਰਤਾ ਧਾਰਨ ਕਰ ਲਈ ਗੁਰੂ ਜੀ ਦੇ ਬਚਨ ਨੂੰ ਕਮਾਇਆ ਪਗਾਂ ਵਾਲਿਓ ਹੁਣ ਇਹ ਆਪ ਹੀ ਨਾਮ ਜਪਦੇ ਨੇ ਹੋਰ ਨਾਲ ਨਾਮ ਦੇ ਨਾਲ ਜੋੜਦੇ ਨੇ ਸਵੇਰੇ ਸ਼ਾਮ ਤਰਮਸ਼ਲਾ ਜਾਂਦੇ ਨੇ ਤੇ ਇਹ ਜਪਦੇ ਨੇ ਸੰਗਤ ਦੇ ਉਦਕੀ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ

ਸਤ ਨਾਮ ਵਾਹਿਗੁਰੂ ਸਤ ਸੰਗਿਓ ਬੜਾ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ ਜਿਹੜੀ ਚੀਜ਼ ਮੰਗਦੇ ਸੀ ਸਤਗੁਰੂ ਸਾਡੀ ਕਲਿਆਣ ਹੋ ਜਾਵੇ ਅੱਜ ਗੁਰੂ ਜੀ ਨੇ ਜਿੰਦਿਆਂ ਜੀ ਇਹਨਾਂ ਦੀ ਕਲਿਆਣ ਕਰ ਦਿੱਤੀ ਇੱਕ ਮਰਨ ਤੋਂ ਬਾਅਦ ਕਲਿਆਣ ਹੁੰਦੀ ਹੈ ਪਰ ਸਾਡਾ ਗੁਰੂ ਐਡਾ ਵੱਡਾ ਹੈ ਆਪਣੇ ਸਿੱਖਾਂ ਦੀ ਜਿੰਦਿਆਂ ਜੀ ਹੀ ਕਲਿਆਣ ਕਰ ਦਿੰਦਾ ਹੈ ਇਹ ਦੋਵੇਂ ਸਿੱਖਾਂ ਦਾ ਫਿਰ ਦੀਵਨ ਵੇਖ ਕੇ ਭਾਈ ਗੁਰਦਾਜ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਜ਼ਿਕਰ ਕੀਤਾ ਜੀ ਕੀ ਕਹਿੰਦੇ ਭਾਈ ਗੁਰਦਾਜ ਜੀ ਕਹਿੰਦੇ ਸਨਮੁਖ ਸੋਢੀ ਬਦਲੀ ਵੇਖੋ ਕਹਿੰਦੇ ਸਨਮੁਖ ਸਿੱਖਾਂ ਦੇ ਨਰੀ ਗਿਣਤੀ ਆ ਗਈ ਇਹ ਸਨਮੁਖ ਸਿੱਖ ਬਣ ਗਏ ਸਨਮੁਖ ਸੋਢੀ ਬਦਲੀ ਸੇਠ ਗਪਾਲਾ ਗੁਰਮਤਿ ਜਾਣੇ ਗੁਰਮਤਿ ਨੂੰ ਜਾਣਨ ਵਾਲੇ ਬਣ ਗਏ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਆਓ ਜਿੰਨਾ ਕਸਮਾ ਮਿਲੇ ਸੀ ਗੁਰਮਖੋ ਸਤਿਗੁਰੂ ਨੇ ਕਰਜ਼ ਕਰਕੇ ਆਪ ਇਸ ਇਰਤੇ ਹੱਥ ਰੱਖ ਕੇ ਸੇਵਾ ਲਈ ਹੈ ਬੇਸ਼ੇਖ ਧੰਨਵਾਦ ਜੁਗੋ ਜੋ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਚ ਆਏ ਆਓ ਵਿਚਾਰ ਕਰਦੇ ਆ ਇੱਕ ਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਿਗੁਰ ਦੀ ਬਖਸ਼ਣ ਜੋਗ ਨੇ ਸਤਿਗੁਰੂ ਦੇ ਸਾਥ ਸੰਗਤ ਬਖਸ਼ਣ ਜੋਗ ਹੈ ਆਓ ਦਾਦੀਆਂ ਪੁੱਲਾਂ ਬਖਸ਼ੋ ਵੀ ਬਖਸ਼ਦੇ ਹੋ ਦੀਓ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ